ਅੱਛਾ ਜੀ।
ਚਾਨਣ ਦਾ ਛਿੱਟਾ ਜਿਹੜਾ ਆ, ਸਨੀ ਵਰਮਾ ਜੀ ਨੇ ਇੰਡੀਆ ਤੋਂ ਸਾਨੂੰ ਇਹ ਕਵਿਤਾ ਭੇਜੀ ਆ।
ਅੱਛਾ ਜੀ।
ਤੇ ਇਹ ਪੇਸ਼ ਕਰਦੇ ਆ। ਇਹਦੇ ਪੰਜ ਕੁ ਉਹਨਾਂ ਨੇ ਛੇ ਭੇਜੇ ਹੋਏ ਆ ਬੰਦ ਜਿਹੜੇ ਹਨਾ।
ਹਾਂਜੀ।
ਕਹਿੰਦੇ ਆ ਜੀ, ਮੁੜਾਂਗਾ ਮੈਂ ਸੂਰਜ ਲੈ ਕੇ,
ਮੁੜਾਂਗਾ ਮੈਂ ਸੂਰਜ ਲੈ ਕੇ,
ਤੂੰ ਵੀ ਦੀਵੇ ਜਗਾਈ ਰੱਖੀਂ,
ਤੂੰ ਵੀ ਦੀਵੇ ਜਗਾਈ ਰੱਖੀਂ।
ਬੁਝ ਰਹੇ ਖਾਬਾਂ ਦੇ ਅੰਦਰ ਤੇਲ ਆਸਾਂ ਦਾ ਪਾਈ ਰੱਖੀਂ।
ਵਾਹ ਜੀ ਵਾਹ।
ਬੇਰਹਿਮ ਹੈ ਮੌਸਮ ਅੱਜ ਕੱਲ੍ਹ।
ਅੱਛਾ ਜੀ।
ਬੇਰਹਿਮ ਹੈ ਮੌਸਮ ਅੱਜ ਕੱਲ੍ਹ, ਪੌਣਾਂ ਨੂੰ ਝੂਠ ਹੈ ਚੜ੍ਹਿਆ।
ਅੱਛਾ ਜੀ।
ਬੇਰਹਿਮ ਹੈ ਮੌਸਮ ਅੱਜ ਕੱਲ੍ਹ, ਪੌਣਾਂ ਨੂੰ ਝੂਠ ਹੈ ਚੜ੍ਹਿਆ।
ਹਾਂਜੀ।
ਦੇ ਕੇ ਚਾਨਣ ਦਾ ਛਿੱਟਾ ਤੂੰ ਸੱਚ ਨੂੰ ਉਗਾਈ ਰੱਖੀਂ।
ਵਾਹ ਜੀ ਵਾਹ।
ਬਹੁਤ ਖੂਬ, ਬਹੁਤ ਖੂਬ।
Very nice, ਸਨੀ ਵਰਮਾ।
ਹਾਂਜੀ। ਅ, ਵਰਮਾ ਜੀ, ਬਹੁਤ ਵਧੀਆ।
ਸਨੀ ਵਰਮਾ ਹੀ ਦੱਸਿਆ ਨਾ ਜੀ?
ਹਾਂਜੀ, ਸਨੀ ਵਰਮਾ ਜੀ।
Very nice.
ਝੁੱਗੀਆਂ ਨੂੰ ਹੌਕੇ ਪੀੜਾਂ ਠੇਡੇ ਦੁਰਕਾਰੇ ਕਿਉਂ?
ਅੱਛਾ ਜੀ।
ਝੁੱਗੀਆਂ ਨੂੰ।